Hallelujah, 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 hallelujah. ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਬੋਬੀ ਹੈ, ਮੈਂ ਪਿੰਡ ਮੂਦਲ, ਬਲਾਕ ਵੇਰਕਾ, ਅੰਮ੍ਰਿਤਸਰ ਦਾ ਰਹਿਣ ਵਾਲਾ ਵਾਂ। ਅੱਜ ਤੋਂ ਦੋ ਦਿਨ ਪਹਿਲਾਂ ਸਾਡੇ ਘਰ ਦੇ ਵਿੱਚ ਸਾਡੇ ਬਜ਼ੁਰਗ ਪਿਤਾ ਜੀ ਦੀ, ਜੋ ਕਿ ਪ੍ਰਭੂ ਕੋ ਚਲੇ ਗਏ, ਉਹਨਾਂ ਦੀ ਡੈਥ ਹੋ ਗਈ। ਔਰ ਜਦੋਂ ਅਸੀਂ ਮਸੀਹ ਰੀਤ ਦੇ ਅਨੁਸਾਰ ਪਿੰਡ ਮੂਦਲ ਦੇ ਵਿੱਚ ਜਦੋਂ ਅਸੀਂ ਸਭ ਰਿਸ਼ਤੇਦਾਰ, ਸਭ ਭੈਣ ਭਰਾ ਇਕੱਠੇ ਹੋਏ ਸੋਗ ਕਰਨ ਲਈ, ਔਰ ਉਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਦਫਨਾਉਣ ਦੇ ਲਈ ਪਿੰਡ ਆਪਣਾ ਕਬਰਿਸਤਾਨ ਦੇ ਵਿੱਚ ਗਏ, ਔਰ ਜਦੋਂ ਸਾਡੇ ਕੋਈ ਭਾਈ ਉਸ ਜਗ੍ਹਾ ਤੇ ਅ, ਕਬਰਿਸਤਾਨ ਦੇ ਵਿੱਚ ਜੋ ਉਹ ਟੋਇਆ ਪੁੱਟ ਰਹੇ ਸੀਗੇ ਦਫਨਾਉਣ ਦੇ ਲਈ, ਤਾਂ ਪਿੰਡ ਦੇ ਕੁਝ ਲੋਕਾਂ ਨੇ ਆਣ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਇਸ ਜਗ੍ਹਾ ਤੇ ਤੁਸੀਂ ਟੋਇਆ ਨਾ ਪੁੱਟੋ, ਅਸੀਂ ਤੁਹਾਨੂੰ ਤੁਹਾਡਾ ਮੁਰਦਾ ਦਫਨਾਉਣ ਨਹੀਂ ਦੇਵਾਂਗੇ। ਔਰ ਪਿੰਡ ਦੇ ਲੋਕਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਾਂ ਵੀ ਕਰਵਾਈਆਂ ਕਿ ਮੂਦਲ ਪਿੰਡ ਦੇ ਵਿੱਚ ਕਿਸੇ ਨੂੰ ਵੀ ਮੁਰਦਾ ਦਫਨਾਉਣ ਨਹੀਂ ਦਿੱਤਾ ਜਾਵੇਗਾ। ਉਸ ਤੋਂ ਬਾਅਦ ਜਦੋਂ ਅਸੀਂ ਉਸ ਜਗ੍ਹਾ ਤੇ ਆਪਣਾ ਮੁਰਦਾ ਆਪਣੇ ਬਜ਼ੁਰਗ ਪਿਤਾ ਜੀ ਨੂੰ ਲੈ ਕੇ ਗਏ ਜਨਾਜ਼ੇ ਦੇ ਲਈ, ਤਾਂ ਉਸ ਜਗ੍ਹਾ ਤੇ ਦੋ ਘੰਟੇ ਅਸੀਂ ਉਹਨਾਂ ਅੱਗੇ ਹੱਥ ਵੀ ਜੋੜੇ, ਅਸੀਂ ਕਲਪਦੇ ਰਹੇ ਉਹਨਾਂ ਅੱਗੇ, ਲੇਕਿਨ ਉਹ ਫਿਰ ਵੀ ਮੰਨਣ ਨੂੰ ਤਿਆਰ ਨਹੀਂ ਸੀ। ਔਰ ਜਦੋਂ ਅਸੀਂ Global Christian Action Committee, ਗੌਰਵ ਭਾਜੀ, ਲੂਕ ਮਸੀਹ ਔਰ ਜੀਵਨ ਜੀ ਜਦੋਂ ਫੋਨ ਕੀਤਾ ਤਾਂ ਉਹਨਾਂ ਨੇ ਬੜੀ ਸਾਡੀ ਮਦਦ ਕੀਤੀ। ਇਸ ਅਫਸਰਾਂ ਨੂੰ ਫੋਨ ਕੀਤਾ ਤਾਂ ਮੌਕੇ ਤੇ ਉਸ ਜਗ੍ਹਾ ਤੇ ਐਸਐਚਓ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਜੋ ਕਿ ਉਸ ਜਨਾਜ਼ੇ ਨੂੰ ਪੜ੍ਹਿਆ ਔਰ ਅਸੀਂ ਆਪਣੇ ਜੋ ਬਜ਼ੁਰਗ ਪਿਤਾ ਜੀ ਸੀਗੇ ਉਹਨਾਂ ਜਨਾਜ਼ਾ ਕਰਕੇ ਅਸੀਂ ਆਏ। ਔਰ ਮੈਂ ਬੜਾ ਹੀ ਧੰਨਵਾਦ ਕਰਦਾ ਐਕਸ਼ਨ ਕਮੇਟੀ ਦਾ ਔਰ ਜਿੰਨੇ ਵੀ ਸਭ ਪ੍ਰਧਾਨਾਂ ਦਾ, ਜਿਨ੍ਹਾਂ ਨੇ ਸਾਡੀ ਉਸ ਦਿਨ ਮਦਦ ਕੀਤੀ ਆ। ਔਰ ਮੈਂ ਗਾਂਹ ਤੋਂ ਵੀ ਆਸ ਕਰਦਾ ਵਾਂ ਤਾਂ ਕਿ ਇਸ ਸਾਡੇ ਪਿੰਡ ਮੂਦਲ ਦੇ ਵਿੱਚ ਜਾਂ ਕਿਸੇ ਵੀ ਪਿੰਡ ਦੇ ਵਿੱਚ ਇਹੋ ਜਿਹੀ ਅਣਸੁਖਾਵੀ ਘਟਨਾ ਨਾ ਵਾਪਰੇ। ਔਰ ਮੈਂ ਬੇਨਤੀ ਕਰਦਾ ਵਾਂ ਪੂਰੇ ਪ੍ਰਧਾਨਾਂ ਦੇ ਅੱਗੇ, ਐਕਸ਼ਨ ਕਮੇਟੀ ਦੇ ਅੱਗੇ ਕਿ ਜਲਦ ਤੋਂ ਜਲਦ ਸਾਡੇ ਪਿੰਡ ਵਿੱਚ ਔਰ ਹੋਰਨਾਂ ਪਿੰਡਾਂ ਵਿੱਚ ਵੀ ਜੋ ਕਿ ਮਸੀਹੀਆਂ ਦੇ ਲਈ ਕਬਰਸਤਾਨ ਦੇ ਲਈ ਜਗ੍ਹਾ ਮੁਹੱਈਆ ਕਰਵਾਈ ਜਾਏ, ਤਾਂ ਕਿ ਕਿਸੇ ਵੀ ਮਸੀਹ ਨੂੰ ਕਿਸੇ ਵੀ ਤਰ੍ਹਾਂ ਦਾ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਔਰ ਮੈਂ ਫਿਰ ਤੋਂ ਸਭਨਾ ਪ੍ਰਧਾਨਾਂ ਦਾ, ਐਕਸ਼ਨ ਕਮੇਟੀ ਦਾ ਬੜਾ ਧੰਨਵਾਦ ਕਰਦਾ। ਔਰ ਸਾਨੂੰ ਸਭਨਾ ਭਰਾਵਾਂ ਨੂੰ ਸਾਨੂੰ ਆਸ ਆ ਕਿ ਜਲਦ ਤੋਂ ਜਲਦ ਇਹਨਾਂ ਕਬਰਿਸਤਾਨ ਦਾ ਮੁੱਦਾ ਜੋ ਸਾਡੇ ਪਿੰਡ ਦੇ ਵਿੱਚ ਆ ਔਰ ਹੋਰਨਾਂ ਪਿੰਡਾਂ ਦੇ ਵਿੱਚ ਵੀ ਹੱਲ ਕੀਤਾ ਜਾਵੇਗਾ। ਸਾਰਿਆਂ ਨੂੰ ਜੈ ਮਸੀਹ ਦੀ, ਧੰਨਵਾਦ। Hallelujah,
hallelujah, hallelujah.
Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ। ਔਰ ਅੱਜ ਦੀ ਵੀਡੀਓ ਦੇ ਵਿੱਚ ਅ, ਜਿਵੇਂ ਕਿ ਤੁਸੀਂ ਸੁਣਿਆ ਕਿ ਅੰਮ੍ਰਿਤਸਰ ਦੇ ਇੱਕ ਪਿੰਡ ਦੇ ਵਿੱਚ ਅ, ਮਸੀਹ ਭਾਈਚਾਰੇ ਦੇ ਕੁ- ਅ, ਇੱਕ ਅ, ਇਨਸਾਨ ਦੀ ਜੋ ਕਿ ਡੈਥ ਹੋ ਗਈ, ਔਰ ਜਦੋਂ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਜਦੋਂ ਉਸ ਨੂੰ ਦਫਨਾਉਣ ਦੇ ਲਈ ਕਬਰਿਸਤਾਨ ਦੇ ਵਿੱਚ ਲੈ ਜਾਇਆ ਗਿਆ ਤੇ ਪਿੰਡ ਦੇ ਹੀ ਕੁਝ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਗਿਆ। ਔਰ ਉਸੇ ਟਾਈਮ ਤੇ ਜਦੋਂ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਨੂੰ ਇਸ ਮਸਲੇ ਦਾ ਪਤਾ ਚੱਲਿਆ, ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਦੁਆਰਾ ਉਸ ਚੀਜ਼ ਦਾ ਹੱਲ ਕੀਤਾ ਗਿਆ ਔਰ ਪਿੰਡ ਦੇ ਲੋਕਾਂ ਦੇ ਖਿਲਾਫ ਲੜ ਕੇ ਜੋ ਕਿ ਇਹਨਾਂ ਮਸੀਹ ਭਾਈਚਾਰੇ ਨੂੰ ਇਨਸਾਫ ਦਿਵਾਇਆ ਗਿਆ ਔਰ ਇਹਨਾਂ ਦੇ ਮੁਰਦੇ ਨੂੰ ਜੋ ਕਿ ਕਬਰਿਸਤਾਨ ਦੇ ਵਿੱਚ ਦਵਾਇਆ ਗਿਆ। ਆਓ ਅਸੀਂ ਅ, ਵੀਡੀਓ ਨੂੰ ਫਿਰ ਤੋਂ ਇੱਕ ਵਾਰ ਵਾਚ ਕਰਦੇ ਹਾਂ ਔਰ ਦੇਖੋ ਕਿਉਂ ਬਾਰ-ਬਾਰ ਜੋ ਕਿ ਮਸੀਹ ਭਾਈਚਾਰੇ ਦਾ ਹੀ ਵਿਰੋਧ ਕੀਤਾ ਜਾ ਰਿਹਾ। ਆਓ ਅਸੀਂ ਵੀਡੀਓ ਨੂੰ ਵਾਚ ਕਰਦੇ ਹਾਂ।
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਬੋਬੀ ਹੈ, ਮੈਂ ਪਿੰਡ ਮੂਦਲ, ਬਲਾਕ ਵੇਰਕਾ, ਅੰਮ੍ਰਿਤਸਰ ਦਾ ਰਹਿਣ ਵਾਲਾ ਵਾਂ। ਅੱਜ ਤੋਂ ਦੋ ਦਿਨ ਪਹਿਲਾਂ ਸਾਡੇ ਘਰ ਦੇ ਵਿੱਚ ਸਾਡੇ ਬਜ਼ੁਰਗ ਪਿਤਾ ਜੀ ਦੀ, ਜੋ ਕਿ ਪ੍ਰਭੂ ਕੋਲ ਚਲੇ ਗਏ, ਉਹਨਾਂ ਦੀ ਡੈਥ ਹੋ ਗਈ। ਔਰ ਜਦੋਂ ਅਸੀਂ ਮਸੀਹ ਰੀਤ ਦੇ ਅਨੁਸਾਰ ਪਿੰਡ ਮੂਦਲ ਦੇ ਵਿੱਚ ਜਦੋਂ ਅਸੀਂ ਸਭ ਰਿਸ਼ਤੇਦਾਰ, ਸਭ ਭੈਣ ਭਰਾ ਇਕੱਠੇ ਹੋਏ ਸੋਗ ਕਰਨ ਲਈ, ਔਰ ਉਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਨੂੰ ਦਫਨਾਉਣ ਦੇ ਲਈ ਪਿੰਡ ਆਪਣਾ ਕਬਰਿਸਤਾਨ ਦੇ ਵਿੱਚ ਗਏ, ਔਰ ਜਦੋਂ ਸਾਡੇ ਕੁਝ ਭਾਈ ਉਸ ਜਗ੍ਹਾ ਤੇ ਅ, ਕਬਰਿਸਤਾਨ ਦੇ ਵਿੱਚ ਜੋ ਉਹ ਟੋਇਆ ਪੁੱਟ ਰਹੇ ਸੀਗੇ ਦਫਨਾਉਣ ਦੇ ਲਈ, ਤਾਂ ਪਿੰਡ ਦੇ ਕੁਝ ਲੋਕਾਂ ਨੇ ਆਣ ਕੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਇਸ ਜਗ੍ਹਾ ਤੇ ਤੁਸੀਂ ਟੋਇਆ ਨਾ ਪੁੱਟੋ, ਅਸੀਂ ਤੁਹਾਨੂੰ ਤੁਹਾਡਾ ਮੁਰਦਾ ਦਫਨਾਉਣ ਨਹੀਂ ਦੇਵਾਂਗੇ। ਔਰ ਪਿੰਡ ਦੇ ਲੋਕਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਾਂ ਵੀ ਕਰਵਾਈਆਂ ਕਿ ਮੂਦਲ ਪਿੰਡ ਦੇ ਵਿੱਚ ਕਿਸੇ ਨੂੰ ਵੀ ਮੁਰਦਾ ਦਫਨਾਉਣ ਨਹੀਂ ਦਿੱਤਾ ਜਾਵੇਗਾ। ਉਸ ਤੋਂ ਬਾਅਦ ਜਦੋਂ ਅਸੀਂ ਉਸ ਜਗ੍ਹਾ ਤੇ ਆਪਣਾ ਮੁਰਦਾ ਆਪਣੇ ਬਜ਼ੁਰਗ ਪਿਤਾ ਜੀ ਨੂੰ ਲੈ ਕੇ ਗਏ ਜਨਾਜ਼ੇ ਦੇ ਲਈ, ਤਾਂ ਉਸ ਜਗ੍ਹਾ ਤੇ ਦੋ ਘੰਟੇ ਅਸੀਂ ਉਹਨਾਂ ਅੱਗੇ ਹੱਥ ਵੀ ਜੋੜੇ, ਅਸੀਂ ਕਲਪਦੇ ਰਹੇ ਉਹਨਾਂ ਅੱਗੇ, ਲੇਕਿਨ ਉਹ ਫਿਰ ਵੀ ਮੰਨਣ ਨੂੰ ਤਿਆਰ ਨਹੀਂ ਸੀ। ਔਰ ਜਦੋਂ ਅਸੀਂ Global Christian Action Committee, Gaurav ਭਾਜੀ, ਲੂਕ ਮਸੀਹ ਔਰ ਜੀਵਨ ਜੀ ਜਦੋਂ ਫੋਨ ਕੀਤਾ ਤਾਂ ਉਹਨਾਂ ਨੇ ਬੜੀ ਸਾਡੀ ਮਦਦ ਕੀਤੀ। ਇਸ ਅਫਸਰਾਂ ਨੂੰ ਫੋਨ ਕੀਤਾ ਤਾਂ ਮੌਕੇ ਤੇ ਉਸ ਜਗ੍ਹਾ ਤੇ ਐਸਐਚਓ ਤੇ ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਜੋ ਕਿ ਉਸ ਜਨਾਜ਼ੇ ਨੂੰ ਪੜ੍ਹਿਆ ਔਰ ਅਸੀਂ ਆਪਣੇ ਜੋ ਬਜ਼ੁਰਗ ਪਿਤਾ ਜੀ ਸੀਗੇ ਉਹਨਾਂ ਜਨਾਜ਼ਾ ਕਰਕੇ ਅਸੀਂ ਆਏ। ਔਰ ਮੈਂ ਬੜਾ ਹੀ ਧੰਨਵਾਦ ਕਰਦਾ ਐਕਸ਼ਨ ਕਮੇਟੀ ਦਾ ਔਰ ਜਿੰਨੇ ਵੀ ਸਭ ਪ੍ਰਧਾਨਾਂ ਦਾ, ਜਿਨ੍ਹਾਂ ਨੇ ਸਾਡੀ ਉਸ ਦਿਨ ਮਦਦ ਕੀਤੀ ਆ। ਔਰ ਮੈਂ ਗਾਂਹ ਤੋਂ ਵੀ ਆਸ ਕਰਦਾ ਵਾਂ ਤਾਂ ਕਿ ਇਹ ਸਾਡੇ ਪਿੰਡ ਮੂਦਲ ਦੇ ਵਿੱਚ ਜਾਂ ਕਿਸੇ ਵੀ ਪਿੰਡ ਦੇ ਵਿੱਚ ਇਹੋ ਜਿਹੀ ਅਣਸੁਖਾਵੀ ਘਟਨਾ ਨਾ ਵਾਪਰੇ। ਔਰ ਮੈਂ ਬੇਨਤੀ ਕਰਦਾ ਵਾਂ ਪੂਰੇ ਪ੍ਰਧਾਨਾਂ ਦੇ ਅੱਗੇ, ਐਕਸ਼ਨ ਕਮੇਟੀ ਦੇ ਅੱਗੇ ਕਿ ਜਲਦ ਤੋਂ ਜਲਦ ਸਾਡੇ ਪਿੰਡ ਵਿੱਚ ਔਰ ਹੋਰਨਾਂ ਪਿੰਡਾਂ ਵਿੱਚ ਵੀ ਜੋ ਕਿ ਮਸੀਹੀਆਂ ਦੇ ਲਈ ਕਬਰਸਤਾਨ ਦੇ ਲਈ ਜਗ੍ਹਾ ਮੁਹੱਈਆ ਕਰਵਾਈ ਜਾਏ, ਤਾਂ ਕਿ ਕਿਸੇ ਵੀ ਮਸੀਹ ਨੂੰ ਕਿਸੇ ਵੀ ਤਰ੍ਹਾਂ ਦਾ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਔਰ ਮੈਂ ਫਿਰ ਤੋਂ ਸਭਨਾ ਪ੍ਰਧਾਨਾਂ ਦਾ, ਐਕਸ਼ਨ ਕਮੇਟੀ ਦਾ ਬੜਾ ਧੰਨਵਾਦ ਕਰਦਾ ਔਰ ਸਾਨੂੰ ਸਭਨਾ ਭਰਾਵਾਂ ਨੂੰ ਸਾਨੂੰ ਆਸ ਆ ਕਿ ਜਲਦ ਤੋਂ ਜਲਦ ਇਹਨਾਂ ਕਬਰਿਸਤਾਨ ਦਾ ਮੁੱਦਾ ਜੋ ਸਾਡੇ ਪਿੰਡ ਦੇ ਵਿੱਚ ਆ ਔਰ ਹੋਰਨਾਂ ਪਿੰਡਾਂ ਦੇ ਵਿੱਚ ਵੀ ਹੱਲ ਕੀਤਾ ਜਾਵੇਗਾ। ਸਾਰਿਆਂ ਨੂੰ ਜੈ ਮਸੀਹ ਦੀ, ਧੰਨਵਾਦ। ਹਾਲੇਲੂਇਆ।
ਹਾਲੇਲੂਇਆ।
ਤੁਸੀਂ ਵੀਡੀਓ ਨੂੰ ਸੁਣਿਆ ਔਰ ਹਮੇਸ਼ਾ ਹੀ ਤੁਸੀਂ ਜਾਣਦੇ ਹੋ ਕਿ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਹਮੇਸ਼ਾ ਹੀ ਆਪਣੇ ਲੋਕਾਂ ਦੇ ਨਾਲ ਖੜੀ ਹੁੰਦੀ ਹੈ ਔਰ ਉਹਨਾਂ ਨੂੰ ਇਨਸਾਫ ਦਿਵਾਉਂਦੀ ਹੈ। ਇੱਕ ਵਾਰ ਫਿਰ ਤੋਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਨੇ ਇਹ ਕੰਮ ਕੀਤਾ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਔਰ Vishal Ramdasia ਚੈਨਲ ਨੂੰ ਸਬਸਕ੍ਰਾਈਬ ਕਰੋ। God bless you all.